जय हिंद मैं ਤੁਹਾਡਾ ਆਪਣਾ ਸੁਭਾਸ਼ ਭਗਤ ਸਿਟੀ ਟ੍ਰੈਫਿਕ ਇੰਚਾਰਜ ਹੁਸ਼ਿਆਰਪੁਰ ਮੈਂ ਆਪ ਸਭ ਨੂੰ ਇੱਕ ਬਹੁਤ ਅਹਿਮ ਤੇ ਜ਼ਰੂਰੀ ਜਾਣਕਾਰੀ ਦੇਣਾ ਚਾਹੁੰਦਾ ਹਾਂ ਜਿਸ ਤਰ੍ਹਾਂ ਆਪ ਸਭ ਨੂੰ ਪਤਾ ਕਿ ਇਸ ਟਾਈਮ ਜਿਹੜੇ ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਚਲਾਨ ਆ ਉਹ ਈ ਚਲਾਨ ਮਸ਼ੀਨਾਂ ਦੇ ਨਾਲ ਜਿਹੜੇ ਆ ਕੱਟੇ ਜਾ ਰਹੇ ਆ ਉਹਦੇ ਵਿੱਚ ਹੁਣ ਦੇਖਣ ਵਿੱਚ ਆਇਆ ਕਿ ਕੁਝ ਚਲਾਨ ਜਿਸ ਤਰ੍ਹਾਂ ਉਹ ਗੱਡੀ ਆ ਆਪਾਂ ਹੁਸ਼ਿਆਰਪੁਰ ਰੋਕ ਕੇ ਚਲਾਨ ਕਰਦੇ ਆ ਉਹ ਜਦੋਂ ਚਲਾਨ ਦੇ ਮੈਸੇਜ ਜਿਹੜਾ ਆ ਉਸਲ ਮਾਲਕ ਕੋਲ ਜਾਂਦਾ ਤੇ ਉਹ ਕਹਿ ਰਿਹਾ ਜੀ ਮੈਂ ਤੇ ਗੱਡੀ ਵੇਚ ਚੁੱਕਾ ਅੱਜ ਇੱਕ ਸਾਲ ਪਹਿਲਾਂ ਜਾਂ ਦੋ ਸਾਲ ਪਹਿਲਾਂ ਗੱਡੀ ਵੇਚ ਚੁੱਕਾ ਮੈਨੂੰ ਉਹਦਾ ਚਲਾਨ ਕਿਉਂ ਪਹੁੰਚ ਰਿਹਾ ਉਹਦਾ ਕਾਰਨ ਇਹ ਹੈ ਕਿ ਜਦ ਆਪ ਜੀ ਨੇ ਉਹ ਗੱਡੀ ਦੂਸਰੇ ਵਿਅਕਤੀ ਨੂੰ ਸੇਲ ਕੀਤੀ ਹੈ ਤੇ ਉਹ ਜਿਹੜੀ ਗੱਡੀ ਹੈ ਤੁਸੀਂ ਉਸ ਵਿਅਕਤੀ ਦੇ ਨਾਮ ਤੇ ਟਰਾਂਸਫਰ ਨਹੀਂ ਕੀਤੀ ਜਿੰਨਾ ਵਿਅਕਤੀਆਂ ਨੇ ਉਹ ਗੱਡੀਆਂ ਵੇਚਣ ਸਮੇ ਖਰੀਦਣ ਵਾਲੇ ਵਿਅਕਤੀ ਦੇ ਨਾਮ ਤੇ ਟਰਾਂਸਫਰ ਨਹੀਂ ਕੀਤੀਆਂ ਉਹ ਉਹਨਾਂ ਵਿਅਕਤੀਆਂ ਨੂੰ ਚਲਾਨ ਦੀ ਕਾਪੀ ਜਿਹੜੀ ਆ ਪਹੁੰਚੇਗੀ ਉਹ ਵਿਅਕਤੀ ਹੀ ਉਸ ਚਲਾਨ ਦਾ ਖਮਾਜਾ ਪੁੱਗਤਨ ਕਿਸ ਕਰਕੇ ਸਾਰਿਆਂ ਨੂੰ ਬੜੇ ادب ਤੇ ਸਤਿਕਾਰ ਨਾਲ ਬੇਨਤੀ ਹੈ ਕਿ ਤੁਸੀਂ ਜਦੋਂ ਵੀ ਆਪਣਾ ਟੂ-ਵੀਲਰ ਫੋਰ-ਵੀਲਰ ਜਾਂ ਕੋਈ ਵੀ ਵਹੀਕਲ ਵੇਚਦੇ ਹੋ ਤੇ ਤੁਰੰਤ ਉਹ ਉਸੇ ਵੇਲੇ ਹੀ ਖਰੀਦਣ ਵਾਲੇ ਵਿਅਕਤੀ ਦੇ ਨਾਂ ਤੇ ਕਰਾਇਆ ਜਾਵੇ ਤਾਂ ਜੋ ਉਸ ਸਮੇਂ ਅਗਰ ਕੋਈ ਵਿਅਕਤੀ ਕੋਈ ਗਲਤੀ ਕਰਦਾ ਹੈ ਤੇ ਉਹਦਾ ਚਲਾਨ ਈ ਮਸ਼ੀਨ ਰਾਹੀਂ ਇਕੱਟਿਆ ਜਾਂਦਾ ਹੈ ਤੇ ਉਹ ਤੁਹਾਨੂੰ ਮੈਸੇਜ ਰਾਹੀਂ ਨਾ ਪਹੁੰਚੇ ਥੈਂਕ ਯੂ ਜੀ